ਪੰਜਾਬ vidhansabha ਦੇ ਵਿੱਚ ਅੱਜ ਦਾ ਦਿਨ ਬੇਹੱਦ ਹੰਗਾਮੇ ਭਰਾ ਰਿਹਾ। ਦਰਅਸਲ ਅੱਜ ਹਰਪਾਲ ਸਿੰਘ Cheema, ਜਿਹੜੇ ਕਿ ਪੰਜਾਬ ਦੇ ਖਜ਼ਾਨਾ ਮੰਤਰੀ ਨੇ, ਉਹਨਾਂ ਨੇ ਪ੍ਰਤਾਪ ਸਿੰਘ ਬਾਜਵਾ ਤੇ ਕਈ ਗੰਭੀਰ ਇਲਜ਼ਾਮ ਲਾਏ। ਦਰਅਸਲ ਗੱਲ ਹੜ੍ਹਾਂ ਨੂੰ ਲੈ ਕੇ ਹੋ ਰਹੀ ਸੀ, ਚਰਚਾ ਚੱਲ ਰਹੀ ਸੀ ਕਿ ਕਿਸ ਤਰ੍ਹਾਂ ਗੁਰਦਾਸਪੁਰ ਦੇ ਇਲਾਕੇ ਦੇ ਵਿੱਚ ਹੜ੍ਹਾਂ ਦੀ ਮਾਰ ਪਈ ਹੈ ਔਰ ਇਸੇ ਦੌਰਾਨ ਹਰਪਾਲ ਸਿੰਘ Cheema ਨੇ ਜਿਹੜੇ ਕੁਝ ਤੱਥ ਪੇਸ਼ ਕੀਤੇ ਪੰਜਾਬ ਦੀ vidhansabha ਦੇ ਵਿੱਚ, ਜਿਸ ਵਿੱਚ ਜ਼ਿਕਰ ਕੀਤਾ ਗਿਆ ਕਿ ਕਿਵੇਂ ਧੁੱਸੀ ਬੰਨ੍ਹ ਦੇ ਅੰਦਰ ਪ੍ਰਤਾਪ ਸਿੰਘ ਬਾਜਵਾ, ਜਿਹੜੇ ਵਿਰੋਧੀ ਧਿਰ ਦੇ ਆਗੂ ਨੇ, ਉਹਨਾਂ ਦੇ ਵੱਲੋਂ ਜ਼ਮੀਨਾਂ ਖਰੀਦੀਆਂ ਗਈਆਂ ਔਰ ਇਹ ਇਲਜ਼ਾਮ ਲਾਏ ਗਏ ਕਿ ਹਰਪਾਲ ਸਿੰਘ Cheema ਕਹਿੰਦੇ ਕਿ ਪ੍ਰਤਾਪ ਸਿੰਘ ਬਾਜਵਾ ਜਿਹੜੇ ਨੇ ਇਹ ਜ਼ਮੀਨਾਂ ਆਪਣੀ ਪਤਨੀ ਦੇ ਨਾਮ ਤੇ ਖਰੀਦ ਰਹੇ ਨੇ, ਜਿਸ ਤੋਂ ਬਾਅਦ ਇਸ ਜ਼ਮੀਨ ਤੇ ਉਹਨਾਂ ਨੇ ਮਾਈਨਿੰਗ ਕਰਨੀ ਸੀ। ਇਹ ਗੰਭੀਰ ਇਲਜ਼ਾਮ ਹਰਪਾਲ ਸਿੰਘ Cheema ਵੱਲੋਂ ਲਾਏ ਗਏ। ਇੱਕ ਵਾਰੀ ਉਹ ਬਿਆਨ ਸੁਣੋ।
ਜਿਹੜੀ ਤੁਸੀਂ ਜ਼ਮੀਨ ਬਾਜਵਾ ਸਾਹਿਬ ਪਿੰਡ ਫੁੱਲੜਾ ਚ ਹੱਦਬਸਤ ਨੰਬਰ 725, ਤਹਿਸੀਲ ਜ਼ਿਲ੍ਹਾ ਗੁਰਦਾਸਪੁਰ, ਇੰਤਕਾਲ ਨੰਬਰ 2248, ਬਰੂਆ ਵਸੀਕਾ ਨੰਬਰ 561, ਮਿਤੀ 15/7/25, ਬਦਲੇ ਵਾਹਕ ਚਰਨਜੀਤ ਬਾਜਵਾ ਪਤਨੀ ਪ੍ਰਤਾਪ ਬਾਜਵਾ ਪੁੱਤਰ ਸਤਨਾਮ ਸਿੰਘ ਬਾਜਵਾ ਨੇ ਖੇਵਟ ਨੰਬਰ 212 ਵਿੱਚੋਂ ਰਕਬਾ 5.9.5 ਬਹਿ ਹੋਇਆ ਹੈ। ਦੋਨਾਂ ਦਾ ਇੰਤਕਾਲ ਕੁੱਲ 16.10 ਲੈ ਲਿਆ ਹੈ। ਉਕਤ ਰਕਬਾ, ਸਰ, ਸਪੀਕਰ ਸਾਹਿਬ, ਇੰਪੋਰਟੈਂਟ ਗੱਲ ਆ, ਉਕਤ ਰਕਬਾ ਬਿਆਸ ਦਰਿਆ ਦੇ ਨਾਲ ਧੁੱਸੀ ਬੰਨ੍ਹ ਦੇ ਅੰਦਰ ਪੈਂਦਾ ਹੈ। ਧੁੱਸੀ ਬੰਨ੍ਹ ਦੇ ਅੰਦਰ ਪੈਂਦਾ। 2.25 ਏਕੜ ਜ਼ਮੀਨ ਗਰੀਬ ਕਿਸਾਨ ਤੋਂ ਜਿਹੜੀ ਧੁੱਸੀ ਬੰਨ੍ਹ ਦੇ ਅੰਦਰ, ਇਹਨਾਂ ਨੂੰ ਖਰੀਦਣ ਦੀ ਕੀ ਜ਼ਰੂਰਤ ਪੈ ਗਈ 2025 ਚ, ਡੇਢ ਮਹੀਨਾ ਪਹਿਲਾਂ? ਕਿਉਂਕਿ ਪਤਾ ਸੀ ਇਹਨਾਂ ਨੂੰ ਕਿ ਇਹਦੇ ਅੰਦਰ ਹੜ੍ਹ ਨਹੀਂ ਆਉਣ ਵਾਲੇ, ਇਹਦੇ ਅੰਦਰ ਰੇਤਾ ਆਉਣ ਵਾਲਾਗਾ, ਇਹਦੇ ਅੰਦਰ ਰੇਤ ਆਊਗਾ, ਰੇਤ ਦੀ ਮਾਈਨਿੰਗ ਕਰਾਊਂਗਾ ਮਿਸਟਰ।
ਜਦੋਂ ਹਰਪਾਲ ਸਿੰਘ Cheema ਨੇ ਗੰਭੀਰ ਇਲਜ਼ਾਮ ਲਾਏ, ਉਸ ਤੋਂ ਬਾਅਦ ਪ੍ਰਤਾਪ ਸਿੰਘ ਬਾਜਵਾ ਨੇ ਵੀ ਸਰਕਾਰ ਤੇ ਸਿੱਧੇ ਤੌਰ ਤੇ ਸਵਾਲ ਖੜੇ ਕੀਤੇ ਔਰ ਇਹ ਕਹਿੰਦੇ ਕਿ ਇਹ ਜ਼ਮੀਨ ਮੈਂ ਸਰਕਾਰੀ ਫੀਸਾਂ ਜਮ੍ਹਾਂ ਕਰਕੇ ਰਜਿਸਟਰੀ ਕਰਾ ਕੇ ਲਈ ਹੈ, ਇਹਦੇ 'ਚ ਕੋਈ ਚੋਰੀ ਨਹੀਂ ਲਈ। ਸੋ ਕਾਫੀ ਹੰਗਾਮਾ ਰਿਹਾ। ਅਸੀਂ ਕਹਿ ਸਕਨੇ ਹਾਂ ਕਿ ਪ੍ਰਤਾਪ ਸਿੰਘ ਬਾਜਵਾ ਨੇ ਹਰਪਾਲ ਸਿੰਘ Cheema ਦੇ ਉਸ ਇਲਜ਼ਾਮ ਦਾ ਜਵਾਬ ਵੀ ਦਿੱਤਾ। ਸੋ ਜਿੱਥੇ ਧੁੱਸੀ ਬੰਨ੍ਹ ਦੇ ਵਿੱਚ ਜ਼ਮੀਨਾਂ ਖਰੀਦਣ ਦੇ ਮਸਲੇ ਨੂੰ ਲੈ ਕੇ ਹਰਪਾਲ ਸਿੰਘ Cheema ਤੇ ਪ੍ਰਤਾਪ ਬਾਜਵਾ ਆਮੋ ਸਾਹਮਣੇ ਰਹੇ, ਪਰ ਇਸ ਮਸਲੇ ਨੂੰ ਲੈ ਕੇ ਕਈ ਗੰਭੀਰ ਸਵਾਲ ਵੀ ਖੜੇ ਹੋਏ। ਸਵਾਲ ਇਹ ਕਿ ਜੇ ਪ੍ਰਤਾਪ ਸਿੰਘ ਬਾਜਵਾ ਨੇ ਧੁੱਸੀ ਬੰਨ੍ਹ ਦੇ ਅੰਦਰ ਕਿਸੇ ਤੋਂ ਜ਼ਮੀਨਾਂ ਖਰੀਦੀਆਂ ਨੇ ਤੇ ਕੀ ਉਹ ਜ਼ਮੀਨ ਸਰਕਾਰੀ ਹੈ? ਕੀ ਉਹ ਜ਼ਮੀਨ ਜਿਹੜੀ ਹੈ ਉਹ ਬਿਨਾਂ ਪੈਸੇ ਤੇ ਲਈ ਗਈ ਹੈ ਜਾਂ ਕੋਈ ਪੰਚਾਇਤੀ ਜ਼ਮੀਨ ਹੈ? ਜੇ ਪ੍ਰਤਾਪ ਸਿੰਘ ਬਾਜਵਾ ਨੇ ਜ਼ਮੀਨ ਖਰੀਦੀ ਹੈ ਤੇ ਕੀ ਉਸ ਤੇ ਸਰਕਾਰ ਕੀ ਕਿਸੇ ਤਰੀਕੇ ਦਾ ਕੋਈ ਐਕਸ਼ਨ ਉਹਦੇ ਤੇ ਲਏਗੀ? ਔਰ ਜੋ ਇਲਜ਼ਾਮ ਹਰਪਾਲ ਸਿੰਘ Cheema ਵੱਲੋਂ ਲਾਏ ਗਏ ਨੇ, ਉਹ ਇਲਜ਼ਾਮਾਂ ਦੇ ਵਿੱਚ ਕਈ ਤਰ੍ਹਾਂ ਦੇ ਸਵਾਲ ਇਸ ਕਰਕੇ ਵੀ ਖੜ੍ਹੇ ਹੁੰਦੇ ਨੇ ਕਿ Harpalcheema ਕਹਿ ਰਹੇ ਨੇ ਕਿ ਇਸ ਜ਼ਮੀਨ ਤੇ ਉਹਨਾਂ ਨੇ ਰੇਤਾ ਕੱਢਣੀ ਸੀ ਜਦੋਂ ਹੜ੍ਹ ਆਉਣਾ ਸੀ। ਸੋ ਕਿਤੇ ਨਾ ਕਿਤੇ ਬੜੇ ਬੇਬੁਨਿਆਦ ਜੇ ਇਹ ਇਲਜ਼ਾਮ ਜਿਹੜੇ ਉਹ ਲੱਗ ਰਹੇ ਨੇ ਕਿ ਬਿਨਾਂ ਸਰਕਾਰੀ ਸ਼ੈ ਜਾਂ ਕਹਿ ਲਈਏ ਕਿ ਪ੍ਰਤਾਪ ਸਿੰਘ ਬਾਜਵਾ ਜੇ ਜ਼ਮੀਨ ਖਰੀਦਦੇ ਨੇ ਔਰ ਜੋ ਇਲਜ਼ਾਮ ਹਰਪਾਲ ਸਿੰਘ Cheema ਵੱਲੋਂ ਲਾਏ ਗਏ ਨੇ ਕਿ ਉਸ ਤੇ ਇਲੀਗਲ ਮਾਈਨਿੰਗ ਕਰਨੀ ਸੀ ਇਹਨਾਂ ਨੇ, ਤੇ ਕੀ ਪੰਜਾਬ ਦੇ ਵਿੱਚ ਇਲੀਗਲ ਮਾਈਨਿੰਗ ਇਸ ਤਰ੍ਹਾਂ ਦੀ ਚੱਲ ਰਹੀ ਹੈ? ਸੋ ਇਹ ਆਪਣੇ ਆਪ ਦੇ ਵਿੱਚ ਕਈ ਤਰ੍ਹਾਂ ਦੇ ਸਵਾਲ ਹਰਪਾਲ ਸਿੰਘ Cheema ਦੇ ਇਸ ਬਿਆਨ ਤੇ ਖੜ੍ਹੇ ਹੁੰਦੇ ਨੇ ਕਿ ਕੀ ਪੰਜਾਬ ਦੇ ਵਿੱਚ ਜੇ ਲੀਡਰ ਆਫ ਆਪੋਜੀਸ਼ਨ ਨੇ ਇਸ ਤਰ੍ਹਾਂ ਦੀ ਕੋਈ ਜ਼ਮੀਨ ਖਰੀਦੀ ਹੈ ਔਰ ਇਸ ਤੇ ਇਲੀਗਲ ਮਾਈਨਿੰਗ ਕੀਤੀ ਜਾਣੀ ਸੀ, ਇਸ ਤਰ੍ਹਾਂ ਦੇ ਗੰਭੀਰ ਇਲਜ਼ਾਮ Harpalcheema ਵੱਲੋਂ ਲਾਏ ਗਏ ਨੇ, ਤੇ ਕੀ ਇਹ ਮੰਨਿਆ ਜਾਏ ਕਿ ਇਸ ਦੀ ਜਾਂਚ ਹੋਣੀ ਚਾਹੀਦੀ ਹੈ ਜਾਂ ਸਿੱਧੇ ਤੌਰ ਤੇ ਕਹਿ ਲਈਏ ਕਿ ਸਰਕਾਰ ਇਸ ਮਸਲੇ ਤੇ ਵੀ ਲੋਕਾਂ ਨੂੰ ਗੁੰਮਰਾਹ ਕਰਨ ਦੀ ਜਾਂ ਪ੍ਰਤਾਪ ਸਿੰਘ ਬਾਜਵਾ ਦੀ ਕਿਰਦਾਰ ਕੁਸ਼ੀ ਕਰਨ ਦੀ ਕੋਸ਼ਿਸ਼ ਕਰ ਰਹੀ ਹੈ। ਪਰ ਸਵਾਲ ਵੱਡਾ ਹੈ, ਜ਼ਮੀਨ ਖਰੀਦਣਾ ਕੀ ਲੀਗਲ ਪੈਸੇ ਨਾਲ ਖਰੀਦੀ ਗਈ ਹੈ, ਕੀ ਲੀਗਲ ਤਰੀਕੇ ਨਾਲ ਖਰੀਦੀ ਗਈ ਹੈ ਜਾਂ ਇਲੀਗਲ ਮਾਈਨਿੰਗ ਹੁਣ ਤੱਕ ਉੱਥੇ ਹੋਈ ਹੈ? ਔਰ ਜੇ ਇਹ ਸਾਰਾ ਕੁਝ ਨਹੀਂ ਹੈ, ਫਿਰ ਇਸ ਤਰ੍ਹਾਂ ਦੇ ਇਲਜ਼ਾਮ ਕੀ ਕਿਸੇ ਦੀ ਨਿੱਜੀ ਕਿਰਦਾਰ ਕੁਸ਼ੀ ਕਰਨ ਲਈ ਕੀਤੇ ਗਏ ਨੇ? ਇੱਕ ਵੱਡਾ ਸਵਾਲ ਹੈ।